ਸੋ ਤੁਹਾਡੇ ਬੋਲਣ ਦਾ ਢੰਗ ਹੀ ਚੇਂਜ ਹੋ ਜਾਏਗਾ, your tone will change altogether, ਠੀਕ ਹੈ? ਉਵੇਂ ਦੂਸਰਾ ਫਾਇਦਾ ਕੀ ਹੋ ਰਿਹਾ? ਜਦੋਂ ਤੁਸੀਂ ਬੋਲ ਰਹੇ ਹੋ, ਤੁਸੀਂ ਆਪਣੀ ਆਵਾਜ਼ ਨੂੰ ਸੁਣ ਰਹੇ ਹੋ। ਕਿਹੜਾ ਬੰਦਾ ਆਪਣੀ ਆਵਾਜ਼ ਨੂੰ ਰੋਜ਼ ਰਿਕਾਰਡ ਕਰਕੇ ਸੁਣਦਾ ਹੈ? ਤੇ ਜੇ ਕਦੀ ਸੁਣੀ ਹੋਵੇ ਤੇ ਤੁਹਾਨੂੰ ਲੱਗੇਗਾ, ਹਾਏ ਹਾਏ, ਪਤਾ ਨਹੀਂ ਮੈਂ ਕਿੱਦਾਂ ਬੋਲਦਾ, ਬੜਾ ਅਜੀਬ ਲੱਗ ਰਿਹਾ ਹੁੰਦਾ ਹੈ ਨਾ। ਤਾਂ ਨਾਰਮਲੀ ਉਹ ਕਿਉਂ? ਕਿਉਂਕਿ ਤੁਸੀਂ ਕਦੀ ਸੁਣਿਆ ਨਹੀਂ, ਸੋ ਪਹਿਲੀ ਵਾਰ ਅਜੀਬ ਹੀ ਲੱਗੇਗਾ। ਪਰ ਜਦੋਂ ਤੁਸੀਂ ਬਾਰ-ਬਾਰ ਉਹਦਾ ਰਿਕਾਰਡ ਕਰੋਗੇ ਨਾ ਸੇਮ ਚੀਜ਼ ਨੂੰ, ਤੇ ਤੁਹਾਨੂੰ ਲੱਗੇਗਾ, ਹਾਂ ਯਾਰ, ਹੁਣ ਵਧੀਆ ਬੋਲ ਰਿਹਾ, ਹਾਂ ਇਹ ਕਮੀ ਸੀ, ਹੁਣ ਨਿਕਲ ਗਈ। ਸੋ ਕੋਈ ਵੀ ਚੀਜ਼ ਨੂੰ ਨਾ ਰਿਕਾਰਡ ਕਰੋ ਤਿੰਨ ਵਾਰੀ, ਤਾਂ ਤੁਹਾਨੂੰ ਪਤਾ ਚੱਲੇਗਾ ਵੀ ਤਿੰਨ ਵਾਰੀ ਕਰਨ ਦਾ ਫਾਇਦਾ ਕੀ ਹੈ। ਹੁਣੇ ਮੈਂ ਸਮਝਾ ਨਹੀਂ ਸਕਦਾ, ਇੱਕ ਕਰਕੇ ਪਤਾ ਚੱਲੇਗਾ ਤੁਹਾਨੂੰ, ਕਿਉਂਕਿ ਇਹ ਗੁੰਗੇ ਦੀ ਮਠਿਆਈ ਹੈ, ਗੁੰਗਾ ਖਾ ਕੇ ਨਹੀਂ ਦੱਸ ਸਕਦਾ ਕਿੱਦਾਂ। ਉਹ ਕਹੇਗਾ ਹੂੰ ਸਵਾਦ ਹੈ, ਬਸ ਉੱਦਾਂ ਕਰੋ। ਸੋ ਕੋਈ ਵੀ ਚੀਜ਼ ਹੈ, ਤੁਸੀਂ ਕਿਸੇ ਵੀ ਟੌਪਿਕ ਉੱਤੇ ਬੋਲਣਾ ਚਾਹੁੰਦੇ ਹੋ, let's say you want to talk about your life, your class, your friend, your mother, your father, your room, your room walls, anything. Try and speak it for three times and record it. ਤੁਸੀਂ ਦੇਖਣਾ ਤੁਸੀਂ ਕਿੰਨਾ ਵਧੀਆ ਤਰੀਕੇ ਨਾਲ ਬੋਲ ਪਾਉਂਦੇ ਹੋ, and this will give you the confidence to speak more and more. ਠੀਕ ਹੈ? ਤੁਸੀਂ ਕਦੇ ਵੀ ਕਿਸੇ ਸਾਹਮਣੇ ਬੋਲਣਾ ਹੈ, ਹੁਣ ਜਿਵੇਂ ਤੁਸੀਂ ਹੋ ਸਕਦਾ ਆ ਕਿਸੇ ਦੇ ਨਾਲ ਬੈਠ ਕੇ ਬੋਲ ਰਹੇ ਹੋ, ਇੱਕ ਬੰਦੇ ਦੇ ਨਾਲ, ਤੇ ਤੁਹਾਨੂੰ ਹੋ ਸਿਰਫ ਉਨਾ ਹੀ ਕੌਨਫੀਡੈਂਸ ਹੋਏਗਾ ਵੀ ਮੈਂ ਇੱਕ ਬੰਦੇ ਦੇ ਨਾਲ ਗੱਲ ਕਰਾਂ। ਹੁਣ ਜਿਵੇਂ ਇੱਥੇ ਗੱਲ ਕਰਨੀ ਹੋਏਗੀ ਤੇ ਹੋ ਸਕਦਾ ਤੁਹਾਡਾ ਦਿਲ ਕੰਬੇ, ਦੁੱਗ ਦੁੱਗ ਕਰੇ, ਘਾਊ ਮਾਊ ਕਰੇ। ਕਿਉਂ? ਕਿਉਂਕਿ ਅਸੀਂ ਕਦੀ ਬੋਲਿਆ ਹੀ ਨਹੀਂ। ਸੋ ਇਦਾਂ ਤੁਹਾਨੂੰ ਬਹੁਤ ਪ੍ਰੈਕਟਿਸ ਕਰਨੀ ਪੈਂਦੀ ਹੈ, ਕਿਉਂਕਿ ਪ੍ਰੈਕਟਿਸ ਕੀ ਹੈ? ਪ੍ਰੈਕਟਿਸ ਦੇ ਵਿੱਚ ਟੈਲੈਂਟ ਨਹੀਂ ਚਾਹੀਦਾ। There is no talent, talent doesn't exist. ਇਹ ਮੈਂ ਤੁਹਾਨੂੰ ਜਿਹੜਾ ਮਿਥ ਹੈ ਨਾ ਤੁਹਾਡਾ, ਇਹ ਮੈਂ ਬਸਟ ਕਰ ਦਿੰਦਾ। ਜ਼ਿੰਦਗੀ ਦੇ ਵਿੱਚ ਟੈਲੈਂਟ ਨਹੀਂ ਹੁੰਦਾ ਕਦੀ ਵੀ, ਕੋਈ ਟੈਲੈਂਟ ਨਹੀਂ ਹੈ, ਕੋਈ ਪੋਟੈਂਸ਼ੀਅਲ ਨਹੀਂ ਹੈ। ਹਾਲਾਂਕਿ ਸਾਨੂੰ ਘਰ ਦੇ ਵਿੱਚ ਸਾਰੇ ਇਹੀ ਕਹਿੰਦੇ, ਬੱਚਾ ਬੜਾ ਟੈਲੈਂਟਡ ਹੈ ਜੀ, ਬੱਚੇ ਦੇ ਪੋਟੈਂਸ਼ੀਅਲ ਬਹੁਤ ਹੈ। ਤੁਸੀਂ ਦੱਸੋ, ਪਰਮਾਤਮਾ ਨੇ ਕਿਹੜਾ ਜੀਵ ਐਸਾ ਬਣਾਇਆ ਜਿਹਦੇ 'ਚ ਪੋਟੈਂਸ਼ੀਅਲ ਨਹੀਂ ਹੈਗਾ? ਹੈਗਾ ਕੋਈ? ਨਹੀਂ ਨਾ, ਸਭ ਨੂੰ ਪੜਾਇਆ, ਸਭ ਦੇ ਵਿੱਚ ਹੈਗਾ ਨਾ ਕੁਛ ਨਾ ਕੁਛ। So it's about your interest plus your execution. ਤੁਸੀਂ ਕੋਈ ਵੀ ਕੰਮ ਕਰਦੇ ਹੋ, ਉਹਨੂੰ ਕਿੰਨਾ ਕੰਸਿਸਟੈਂਟ ਵੇ 'ਚ ਕਰਦੇ ਹੋ, ਤੁਸੀਂ ਕਿੰਨਾ ਉਹਨੂੰ ਚਾਹ ਕੇ ਕਰਦੇ ਹੋ, ਉਹ ਤੁਹਾਡੀ ਇੱਕ ਪ੍ਰੈਕਟਿਸ ਦੇ ਨਾਲ ਤੁਹਾਨੂੰ ਕਾਬਿਲ ਬਣਾ ਦੇਗਾ। ਜਿਵੇਂ ਮਹਾਰਾਜ ਨੇ ਕਿਹਾ ਕਿ ਮਹਾਰਾਜ ਨੇ ਕਿਹਾ, ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਹਿ ਹੈ। ਉਹਨਾਂ ਨੇ ਇਹ ਤਾਂ ਨਹੀਂ ਕਿਹਾ ਟੈਲੈਂਟ ਪਿਆਰਾ ਮੁਝ ਕੋ, ਪੋਟੈਂਸ਼ੀਅਲ ਪਿਆਰਾ ਮੁਝ ਕੋ, ਨਹੀਂ ਕਿਹਾ, ਰਹਿਤ ਪਿਆਰੀ ਮੁਝ ਕੋ। ਰਹਿਤ is all about your consistency, right? So ਤਾਂ ਹੀ ਤਾਂ ਕਹਿੰਦੇ ਬਾਣੀ ਰੋਜ਼ ਬੋਲੋ। ਨਿਤ ਨੇਮ ਦਾ ਮਤਲਬ ਕੀ ਹੈ? ਨਿਤ means daily, name means your discipline. So it's your daily discipline. So whatever you do daily and that too consistently, right, with consistent efforts, ਤੇ ਤੁਹਾਨੂੰ ਉਹ ਚੀਜ਼ ਆ ਜੂਗੀ ਕਰਨੀ। ਜਿਵੇਂ ਤੁਸੀਂ ਅਗਰ ਕੋਈ ਵੀ ਬਾਣੀ ਪੜ੍ਹਦੇ ਹੋ ਤੇ ਤੁਹਾਨੂੰ ਪਤਾ ਲੱਗੇਗਾ, ਅਗਰ ਕਿਸੇ ਦਿਨ ਮਿਸ ਕਰ ਜਾਂਦੇ ਹੋ ਨਾ, ਤੇ ਤੁਹਾਡਾ ਮਨ ਆਪਣੇ ਆਪ ਤੁਹਾਨੂੰ ਯਾਦ ਦਿਲਾਏਗਾ, ਓਹ ਭੁੱਲ ਗਿਆ ਮੈਂ, ਜਾਂ ਰਾਤੀ ਸੌਣ ਲੱਗੇ ਅਗਰ kirtan ਸੋਹਿਲਾ ਪੜ੍ਹਦੇ ਹੋ ਨਾ, ਤੁਹਾਨੂੰ ਲੱਗੇਗਾ ਮੈਂ ਭੁੱਲ ਗਿਆ, ਤੁਹਾਨੂੰ ਆਪੇ ਦਿਮਾਗ ਯਾਦ ਕਰਾਏਗਾ। ਸੋ ਇਹ ਤਾਂ ਹੋਏਗਾ ਜਦੋਂ ਤੁਸੀਂ ਰੋਜ਼ ਕੰਸਿਸਟੈਂਟ ਐਫਰਟ ਕਰੋਗੇ, because your body reacts, your mind reacts. ਪਹਿਲਾਂ ਤੁਸੀਂ ਵੀ ਕੋਈ ਕੰਮ ਕਰਦੇ ਹੋ, ਫਿਰ ਉਹ ਕੰਮ ਤੁਹਾਨੂੰ ਕਰਵਾਉਂਦਾ ਆ ਵੀ ਤੁਸੀਂ ਲੱਗੇ ਰਹੋ, ਛੱਡੋ ਨਾ। It's kind of like a friendship. So ਤੁਸੀਂ ਉਹ ਕੰਮ ਕਰਨਾ ਆ ਜਿਹਦੇ ਨਾਲ ਤੁਹਾਨੂੰ ਕੰਸਿਸਟੈਂਸੀ ਤੇ ਤੁਹਾਨੂੰ ਇੱਕ ਇੱਕ ਐਂਥੂਸੀਆਜ਼ਮ ਹੋਵੇ। ਤੁਸੀਂ ਕੋਈ ਵੀ ਕੰਮ ਸ਼ਿੱਦਤ ਨਾਲ ਕਰਨਾ। ਹੁਣ ਇਹ ਸਿੰਘ ਵਾਸੀ ਮਾਰ ਲੈਂਦਾ ਪਿਆ, ਮਜ਼ਾ ਨਹੀਂ ਆ ਰਿਹਾ, ਕਹਿੰਦਾ ਬੋਰਿੰਗ ਕੰਮ ਹੈਗਾ। ਆ ਰਿਹਾ? ਥੱਕ ਗਿਆ ਮੈਂ? ਅੱਛਾ। ਸੋ ਕਮਿਊਨੀਕੇਸ਼ਨ ਕੀ ਹੁੰਦਾ ਹੈ? Again, coming back to the main topic, it's all about your consistency. If you are putting consistent efforts to speak more and more, and before speaking, if you're putting consistent efforts to listen to English videos, Punjabi videos, any language, more and more, ਤੇ ਤੁਹਾਨੂੰ ਤਾਂ ਹੀ ਆਏਗਾ ਬੋਲਣਾ। ਹੁਣ ਤੁਸੀਂ ਅਸੀਂ ਸਾਰੇ ਸਿਰਫ ਇੱਕੋ ਚੀਜ਼ ਸੁਣਨਾ ਚਾਹੁੰਦੇ ਹਾਂ, ਗਾਣੇ। ਅਸੀਂ ਗਾਣੇ ਸੁਣਨਾ ਚਾਹੁੰਦੇ ਹਾਂ, ਇਸੇ ਕਰਕੇ ਸਾਨੂੰ ਗਾਣੇ ਗਾਉਣੇ ਆਉਂਦੇ ਨੇ। ਇਸੇ ਕਰਕੇ ਤਾਂ ਆਪਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਅਸੀਂ ਪੰਜਾਬੀ 'ਚ ਵੀ ਨਹੀਂ ਐਕਸਪ੍ਰੈਸ ਕਰ ਸਕਦੇ ਇੰਨਾ ਕੁਝ। ਦੇਖਿਆ ਜਾਏਗਾ ਨਾ, ਤੁਸੀਂ ਘਰ ਬੋਲ ਕੇ ਦੇਖਣਾ, ਅਗਰ ਤੁਹਾਨੂੰ ਕਹਿ ਦਿੱਤਾ ਜਾਵੇ ਵੀ ਇੱਕ ਮਿੰਟ ਲਈ, ਦੋ ਮਿੰਟ ਲਈ ਨਾ ਬੋਲ ਕੇ ਦਿਖਾਓ ਕੁਝ ਪੰਜਾਬੀ 'ਚ, ਤੁਸੀਂ ਸਾਰੇ ਦੇਖ ਲੈਣਾ, ਇੱਕ ਦੋ ਸੈਂਟੈਂਸ ਬੋਲ ਕੇ ਥੱਕ ਜਾਓਗੇ ਵੀ ਪਤਾ ਨਹੀਂ। ਜੇ ਤੁਹਾਨੂੰ ਦੇਖੋ, ਮੈਂ ਇੱਕ ਚੀਜ਼ ਸਿਖਾਉਣਾ, ਸਾਨੂੰ ਸਕੂਲ 'ਚ ਸਿਖਾਇਆ ਜਾਂਦਾ ਸੀਗਾ, ਜੇ ਕੁਐਸਚਨ ਪੁੱਛਿਆ ਜੀ, "What are the causes of air pollution?" ਤੇ ਅਸੀਂ ਸਾਰੇ ਕੀ ਕਹਿੰਦੇ ਸੀਗੇ? "The causes of air pollution are", ਸਾਨੂੰ ਆਉਂਦਾ ਹੀ ਕੁਝ ਨਹੀਂ। ਪਰ ਸਾਨੂੰ ਇੱਕ ਚੀਜ਼ ਰਟ ਗਈ ਵੀ ਕੁਐਸਚਨ ਇੱਦਾਂ ਪੁੱਛਿਆ, ਐਦਾਂ ਜਵਾਬ ਦੇ ਦਿਓ। ਪਰ ਕੀ ਇਹ ਜਵਾਬ ਤਾਂ ਆਇਆ ਨਹੀਂ ਨਾ? ਆਪਾਂ ਤਾਂ ਸਿਰਫ ਕੁਐਸਚਨ 'ਚੋਂ ਕਾਪੀ ਕੀਤਾ, ਜਵਾਬ ਤਾਂ ਆਇਆ ਨਹੀਂਗਾ, ਕਿਉਂਕਿ ਅਸੀਂ ਸੋਚਦੇ ਨਹੀਂ ਆ, ਅਸੀਂ ਰੱਟਦੇ ਹਾਂ। ਸੋ ਜੋ ਤੁਸੀਂ ਬਾਰ-ਬਾਰ ਸੁਣ ਕੇ ਬੋਲਣ ਦੀ ਪ੍ਰੈਕਟਿਸ ਕਰੋਗੇ ਨਾ, ਤੁਸੀਂ ਆਪਣੇ ਮਾਈਂਡ ਨੂੰ ਢੀਠ ਬਣਾ ਰਹੇ ਹੋ। ਸੋਚ, ਸੋਚ ਤੇ ਬੋਲ, ਸੋਚ ਤੇ ਬੋਲ। ਸੋ ਜੇ ਤੁਸੀਂ ਕਮਿਊਨੀਕੇਟ ਕਰਨਾ ਚਾਹੁੰਦੇ ਹੋ ਤਾਂ ਢੀਠ ਬਣਨਾ ਪਏਗਾ, ਤੁਹਾਨੂੰ ਸੋਚ ਕੇ ਬੋਲਣ ਦੀ ਆਦਤ ਪਾਣੀ ਪਏਗੀ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ। ਇਹ ਉਹ ਨਹੀਂ ਹੈ ਵੀ ਤੁਸੀਂ ਐਪਲੀਕੇਸ਼ਨ ਦੇ ਬਟਨ ਦਬਾਇਆ ਤੇ ਤੁਹਾਡੇ ਘਰੋਂ ਤੁਹਾਡੇ ਘਰ ਜ਼ੋਮੈਟੋ ਜਾਂ ਸਵਿਗੀ ਤੋਂ ਆਰਡਰ ਪਲੇਸ ਹੋ ਗਿਆ, ਡੋਰ ਸਟੈਪ ਤੇ ਪਹੁੰਚ ਗਿਆ। ਇਹ ਬੜਾ ਸੌਖਾ ਹੈ, ਸਾਨੂੰ ਲੱਗਦਾ ਹਰ ਇੱਕ ਚੀਜ਼ ਬਟਨ ਦਬਾਓ ਆ ਜਾਂਦੀ ਹੈ। ਪਰ ਇਹ ਕਮਿਊਨੀਕੇਸ਼ਨ ਇੱਕ ਸਕਿੱਲ ਹੈ। ਜਿਵੇਂ ਜੋੜੀ ਵਜਾਣਾ ਇੱਕ ਸਕਿੱਲ ਹੈ, ਜਿਵੇਂ ਹਾਰਸ ਰਾਈਡਿੰਗ ਇੱਕ ਸਕਿੱਲ ਹੈ, ਜਿਵੇਂ ਸਵਿਮਿੰਗ ਇੱਕ ਸਕਿੱਲ ਹੈ। ਤਾਂ ਸਕਿੱਲ ਕਦੇ ਵੀ ਇੱਕਦਮ ਨਹੀਂ ਆਉਂਦੀ। ਇਹਨੂੰ ਚਾਰ ਮਹੀਨੇ, ਛੇ ਮਹੀਨੇ, ਸਾਲ, ਦੋ ਸਾਲ, ਮੈਨੂੰ ਬਾਰਾਂ ਸਾਲ ਹੋ ਗਏ। So I've been learning this English language from the past twelve years. So ਤੁਸੀਂ ਸਮਝ ਲਓ ਮੈਂ ਬਾਰਾਂ ਸਾਲ ਦਾ ਗੋਰੇ ਦਾ ਨਿਆਣਾ, ਠੀਕ ਹੈ, ਗੋਰੀ ਭਾਸ਼ਾ ਦਾ ਨਿਆਣਾ ਮੈਂ ਬਾਰਾਂ ਸਾਲ ਦਾ। ਹੁਣ ਤੁਸੀਂ ਸਾਰੇ ਸੋਚੋ ਤੁਸੀਂ ਕਿੰਨੀ ਦੇਰ ਦੇ ਨਿਆਣੇ ਹੈਗੇ ਹੋ। ਇਹ ਆਪਣੇ ਆਪ ਨੂੰ ਹਮੇਸ਼ਾ ਕੁਐਸਚਨ ਕਰਨਾ। ਜੇ ਆਪਾਂ ਪੰਜਾਬੀ ਦੀ ਗੱਲ ਕਰੀਏ ਤਾਂ ਪੰਜਾਬੀ ਦਾ ਅਸੀਂ ਜੰਮਦੇ ਸੁਣਦੇ ਆ ਰਹੇ ਹਾਂ, ਸੋ ਇਸ ਕਰਕੇ ਸਾਨੂੰ ਬਹੁਤ ਵਧੀਆ ਆਉਂਦੀ ਬੋਲਣੀ, ਪਰ ਅੰਗਰੇਜ਼ੀ ਨਹੀਂ ਨਾ ਬੋਲਦੇ ਕਿਉਂਕਿ ਸੁਣਦੇ ਨਹੀਂ। ਸੋ ਕਮਿਊਨੀਕੇਸ਼ਨ ਕੀ ਹੈ? ਸੁਣੋ ਤੇ ਬੋਲੋ, ਸੁਣੋ ਤੇ ਬੋਲੋ, ਬਸ ਸਿੰਪਲ ਹੈ। ਇਹਦੇ 'ਚ ਕੁਝ ਕੰਪਲੈਕਸ ਨਹੀਂ ਹੈਗਾ। ਬਸ ਅਸੀਂ ਇਹੀ ਕੰਮ ਨਹੀਂ ਕਰਦੇ, ਇਸ ਕਰਕੇ ਸਾਰਾ ਕੁਝ ਕੰਪਲੈਕਸ ਹੈ। ਅੱਛਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜੀ, ਅਗਰ ਕਿਸੇ ਨੂੰ ਕੋਈ ਸਵਾਲ ਜਵਾਬ ਹੈ ਤੇ ਉਹ ਪੁੱਛ ਸਕਦਾ ਜੀ।
ਹਾਂਜੀ, ਕੁਐਸਚਨ।
ਵੀਰ ਜੀ, ਅਹ,
ਬੰਦੇ ਖੋਜ ਦਿਲ ਹਰ ਰੋਜ਼, ਕਿਆ ਅਸੀਂ ਇਸ ਨੂੰ ਪੈਰਾਫਰੇਜ਼ ਕਰਕੇ ਜਾਂ ਅ, ਇਸ ਨੂੰ ਇਹ ਬੋਲ ਸਕਦੇ ਹਾਂ ਕਿ a person should a person should introspect himself or herself every day? Must, may, a person should, a person must, a person may, ਤਿੰਨੋਂ ਨਹੀਂ ਬੈਠਦੇ। Must ਜੀ, a person must introspect ਜੀ। ਸਰ, ਦੂਜਾ ਕਿ ਜਿਹੜੇ ਅਸੀਂ ਕਲਾਸ ਐਂਟਰ ਕਰਦੇ ਹਾਂ, ਅਸੀਂ ਟੀਚਰ ਨੂੰ ਪੁੱਛਦੇ ਹਾਂ ਜਾਂ ਅਸੀਂ ਕੁਝ ਕਰਨਾ ਹੋਏ ਤੇ ਪੁੱਛਦੇ ਹਾਂ ਕਿ can I do it ਤੇ may I do it? What is the proper sentence?
ਦੇਖੋ, ਤੁਹਾਡਾ ਕੁਐਸਚਨ ਬਹੁਤ ਵਧੀਆ ਆ। ਹੁਣ ਇਹ ਕੀ ਹੁੰਦੇ ਨੇ, ਸਾਨੂੰ can, could, may, might ਦੇ ਵਿੱਚ ਡਿਫਰੈਂਸਸ ਨਹੀਂ ਪਤਾ, ਇਹੀ ਦਿੱਕਤ ਹੈ। ਦੇਖੋ, ਕੈਨ ਕੀ ਹੁੰਦਾ ਆ? ਤੁਹਾਡੀ ਕੈਪੇਬਿਲਿਟੀ ਜੋ ਤੁਸੀਂ ਕਰ ਸਕਦੇ ਹੋ, ਠੀਕ ਹੈ? ਜਿਵੇਂ ਕਿ you can play a guitar, you can play Casio, you can play keyboard, you can play ਜੋੜੀ। ਇਹਦਾ ਮਤਲਬ ਹੈ ਮੈਨੂੰ ਆਉਂਦਾ ਆ ਕੁਝ ਵਜਾਉਣਾ, ਠੀਕ ਹੈ? ਪਰ ਜੇ ਮੈਂ ਪੁੱਛਾਂ ਕਿ ਤੁਸੀਂ ਵਜਾ ਲਓਗੇ, ਇਹਦਾ ਮਤਲਬ ਹੈ could you play? ਮੰਨ ਲਓ ਕੋਈ ਤੁਹਾਡੀ ਪੋਜੀਸ਼ਨ ਤੇ ਜਿਹਨੇ ਵਜਾਉਣਾ ਸੀ ਉਹ ਨਹੀਂ ਹੈਗਾ ਤੇ ਤੁਹਾਨੂੰ ਪੁੱਛਿਆ ਜਾ ਰਿਹਾ could you play, ਇਹਦਾ ਮਤਲਬ ਇਹ ਆ। ਹੁਣ ਤੁਸੀਂ ਜਦੋਂ ਪਰਮਿਸ਼ਨ ਲੈ ਰਹੇ ਹੋ, ਤੁਸੀਂ ਕਹਿੰਦੇ ਹੋ ਜੀ may I come in. ਤੁਸੀਂ ਇਹ ਨਹੀਂ ਕਹਿਣਾ can I come in. Can I come in ਦਾ ਮਤਲਬ ਹੈ ਕਿ ਮੈਂ ਤੁਰ ਕੇ ਆ ਸਕਦਾ। ਆਬਵੀਅਸਲੀ ਤੁਸੀਂ ਤੁਰ ਕੇ ਆ ਹੀ ਸਕਦੇ ਹੋ ਕਿਉਂਕਿ ਤੁਹਾਡੇ ਕੋਲ ਅਬਿਲਿਟੀ ਹੈ ਆਉਣ ਦੀ, ਪਰ ਤੁਸੀਂ ਪਰਮਿਸ਼ਨ ਲੈ ਰਹੇ ਹੋ may I come in, ਕਿ ਮੈਂ ਆ ਜਾਵਾਂ, may I enter, ਠੀਕ ਹੈ? Hope that clarified. Okay ਜੀ, ਐਨੀ ਕੁਐਸਚਨਸ? ਵੀਰ ਜੀ, ਆ ਕੇ ਦੇਣਾ ਤੁਸੀਂ ਮਾਈਕ।
ਮੇਰਾ ਤੁਸੀਂ ਕਿਹੜੇ ਈਅਰ 'ਚ ਆਇਲਸ ਦਾ ਪੇਪਰ ਦਿੱਤਾ ਸੀਗਾ?
ਹਾਂਜੀ। I gave I E L T S back in two thousand sixteen.
ਤੇ ਮਤਲਬ ਤੁਹਾਨੂੰ ਉਮੀਦ ਸੀਗੀ ਵੀ ਤੁਹਾਡੇ ਮਤਲਬ ਨਾਈਨ ਬੈਂਡਸ ਆ
ਮੈਂ ਆਈਲਟਸ ਦਾ ਪੇਪਰ ਕਦੀ ਬਾਹਰ ਜਾਣ ਲਈ ਨਹੀਂ ਦਿੱਤਾ ਜੀ। ਮੈਂ ਆਈਲਟਸ ਦਾ ਪੇਪਰ ਦਿੱਤਾ ਸੀਗਾ ਆਪਣੇ ਅੰਗਰੇਜ਼ੀ ਨੂੰ ਟੈਸਟ ਕਰਨ ਲਈ। ਮੈਨੂੰ ਪਤਾ ਵੀ ਨਹੀਂ ਸੀਗਾ ਵੀ ਆਈਲਟਸ ਕੀ ਹੁੰਦਾ ਆ, ਠੀਕ ਹੈ? ਸੋ ਮੈਂ ਕਿਹਾ ਜੀ ਇਹ ਟੈਸਟ ਕਰਦਾ ਅੰਗਰੇਜ਼ੀ ਨੂੰ। ਮੈਂ ਪੜ੍ਹਿਆ, ਕਿਉਂਕਿ ਆਈਲਟਸ ਦੀ ਫੁੱਲ ਫਾਰਮ ਕੀ ਹੈ? International English Language Testing System. ਇਹ ਇੰਗਲਿਸ਼ ਨੂੰ ਟੈਸਟ ਕਰ ਰਿਹਾ। ਜਿਵੇਂ ਕਿ ਤੁਸੀਂ ਅਗਰ ਵੇਇੰਗ ਸਕੇਲ ਤੇ ਖੜੋਗੇ ਤਾਂ ਤੁਹਾਡਾ ਭਾਰ ਟੈਸਟ ਕਰੇਗਾ ਨਾ ਉਹ। ਸੋ ਮੈਂ ਆਪਣਾ ਅੰਗਰੇਜ਼ੀ ਟੈਸਟ ਕਰਨ ਲਈ ਐਗਜ਼ਾਮ ਦਿੱਤਾ ਤੇ ਮੈਨੂੰ ਪਤਾ ਲੱਗਾ, ਅੱਛਾ, ਮੇਰੀ ਕਾਬਲੀਅਤ ਇਹ ਹੈਗੀ ਹੈ। ਠੀਕ ਹੈ ਜੀ।
ਤੇ ਉਮੀਦ ਸੀਗੀ ਮਤਲਬ ਆ ਜੂਗੇ ਇੰਨੇ ਮਾਰਕਸ?
ਉਮੀਦ ਐਦਾਂ ਹੁੰਦਾ ਜੀ, ਉਮੀਦ ਤਾਂ ਉਹ ਕਰਦਾ ਹੈ ਜਿਹਨੂੰ ਕੁਝ ਨਹੀਂ ਆਉਂਦਾ। ਜਿਹਨੂੰ ਆਉਂਦਾ ਹੁੰਦਾ ਉਹ ਉਮੀਦ ਨਹੀਂ ਕਰਦਾ, ਉਹਨੂੰ ਸਰਟਨਟੀ ਹੁੰਦੀ, ਉਹਨੂੰ ਪਤਾ ਹੁੰਦਾ ਹੈ। ਜਿਹੜੀ ਉਮੀਦ ਹੈ ਨਾ ਤੁਸੀਂ ਕਹਿ ਰਹੇ ਹੋ, ਉਹਨੂੰ ਕਹਿੰਦੇ ਆ ਹੋਪ। ਹੋਪ ਕਰਨ ਦੀ ਜ਼ਰੂਰਤ ਨਹੀਂ ਹੈ। If you know who you are, where you are, what level you are, you are certain enough. ਠੀਕ ਹੈ।
Thank you ਜੀ।
ਸਰ, ਜਿੱਦਾਂ ਆਪਾਂ ਕੋਈ ਵਰਡ ਲੈ ਲੈਂਦੇ ਹਾਂ ਆਈਲੈਟਸ, ਆਪਾਂ ਉਹਨੂੰ ਪ੍ਰੋਨਾਂਸ ਆਈਲਸ ਕਰਦੇ ਹਾਂ, ਆਪਾਂ ਸਿੱਧਾ ਆਈਲਸ ਕਿਉਂ ਨਹੀਂ ਲਿਖ ਸਕਦੇ ਫਿਰ?
ਦੇਖੋ, ਆਈਲੈਟਸ ਹੈਗਾ ਆ ਪੰਜਾਬੀ ਦਾ ਵੇ ਬੋਲਣਾ, ਠੀਕ ਹੈ? ਤੇ ਜਿਹੜੇ ਤੁਸੀਂ ਇੰਸਟੀਚਿਊਟ ਤੇ ਬਾਕੀ ਸੁਣੋਗੇ, ਉਹ ਥੋੜਾ ਜਿਹਾ ਨਖਰਾ ਮਾਰ ਕੇ ਬੋਲਦੇ ਨੇ। ਮੈਂ ਤੁਹਾਨੂੰ ਜੈਨੂਅਨਲੀ ਬੋਲ ਆਇਲਸ, ਠੀਕ ਹੈ? It's not IELTS. ਕਦੀ ਤੁਸੀਂ ਇਦਾਂ ਸੁਣੋ। ਹੁਣ ਤੁਹਾਡਾ ਨਾਮ ਕੀ ਹੈਗਾ? ਤੁਹਾਡਾ ਨਾਮ ਕੀ ਹੈ? ਮਾਨਸ, ਮਾਨਵਜੋਤ, ਮਾਨਸਜੋਤ। ਅਗਰ ਇਹਨੂੰ ਇਦਾਂ ਕਿਹਾ ਜਾਵੇ ਮਨਸਜੋਤ, ਨਹੀਂ ਬਣਿਆ ਨਾ? ਹਾਂਜੀ, ਉਹ ਥੋੜਾ ਜਿਹਾ ਨਖਰਾ ਮਾਰਦੇ ਨੇ। ਸੋ ਇਹ ਹੁੰਦਾ ਆ I E L T S, it's not IELTS. ਜੇ ਆਇਲਸ ਬੋਲਤਾ ਤੇ ਟੈਂਕਾ ਕਿੱਥੇ ਗਿਆ ਫਿਰ? ਕਿਤੇ ਨਹੀਂ ਨਾ ਗਿਆ। So it's not IELTS, it's not IELTS, ਕਿਉਂਕਿ ਆਈਲੈਟਸ ਹੋਇਆ ਐਲ ਈ ਟੀ ਐਸ, ਹਨਾ? ਲੈਟਸ ਉਹ ਹੈ ਨਹੀਂਗਾ, ਪਰ ਆਪਾਂ ਪੰਜਾਬੀ ਹੈ ਨਾ, ਅਸੀਂ ਇਦਾਂ ਹੀ ਬੋਲਦੇ ਹਾਂ। ਸੋ ਹੁੰਦਾ ਆ ਆਈ ਈ ਐਲ ਟੀ ਐਸ, ਠੀਕ ਹੈ? ਹਾਂਜੀ, next.
Sir, I want to know the usage of word ought to.
Ought to. Ought to means if ਤੁਸੀਂ ਕਦੀ ਵੀ ਕੋਈ ਚੀਜ਼ ਕਰਨ ਨੂੰ ਬਾਉਂਡ ਹੈਗੇ ਨਾ, ਮਤਲਬ ਤੁਹਾਨੂੰ ਕਰਨਾ ਚਾਹੀਦਾ ਹੈ, ਠੀਕ ਹੈ? Like you ought to study hard.
Yes, sir. Sir, difference between using ought to, must and should.
Must ਦਾ ਮਤਲਬ ਹੈ ਤੁਸੀਂ ਜਿਵੇਂ ਆਪਾਂ ਕਹਿ ਦਈਏ, ਮੈਂ ਮਰਦਾ ਕੀ ਨਹੀਂ ਕਰਦਾ, ਸਭ ਕੁਝ ਕਰਦਾ, ਠੀਕ ਹੈ? Means when you do not have any other option left, you have to communicate, you have to do something. That what means you must do this. You must you must study hard because this is your last attempt. Must. ਇਹ ਨਹੀਂ ਕਿਹਾ ਜਾਏਗਾ you should study hard. Should ਦਾ ਮਤਲਬ ਹੈ ਕਰਨਾ ਚਾਹੀਦਾ ਹੈ। Should ਉਹ ਹੈ ਜਿਹਦੇ 'ਚ ਮੰਨ ਲਓ ਤੁਹਾਡਾ ਐਫਰਟ ਪੰਜਾਹ ਸੱਠ ਪਰਸੈਂਟ ਹੈ। ਮਸਟ ਉਹ ਹੈ ਜਿੱਥੇ ਤੁਹਾਡਾ ਐਫਰਟ ਨੱਬੇ ਪਰਸੈਂਟ ਪਹੁੰਚ ਜਾਏਗਾ, ਸੌ ਕਰ ਪਹੁੰਚ ਜਾਏਗਾ, ਜਿਹਦੇ ਮਤਲਬ ਕਰਨਾ ਪਏਗਾ ਹੀ ਪਏਗਾ। Ought to ਦਾ ਮਤਲਬ ਹੈ ਤੁਹਾਡੀ ਜ਼ਿੰਮੇਵਾਰੀ ਹੈ, ਜਿਵੇਂ you ought to perform this duty, ਠੀਕ ਹੈ? ਜਿਵੇਂ ਹੁਣ ਕੈਮਰਾ ਪਰਸਨ ਨੇ, ਇਹਨਾਂ ਦੀ ਡਿਊਟੀ ਹੈ। ਇਹਨਾਂ ਨੂੰ ਇਹ ਨਹੀਂ ਕਿਹਾ ਜਾਏਗਾ you should perform your duty, you must perform your duty. ਇਹਨਾਂ ਨੂੰ ਕਹਿਣਾ ਚਾਹੀਦਾ you ought to perform your duty, ਮਤਲਬ ਤੁਹਾਡੀ ਜ਼ਿੰਮੇਵਾਰੀ ਹੈ। ਮਸਟ ਦਾ ਮਤਲਬ ਹੈ ਤੁਹਾਨੂੰ ਕਰਨਾ ਹੀ ਕਰਨਾ ਹੈ। Should ਦਾ ਮਤਲਬ ਹੈ ਕਰਨਾ ਚਾਹੀਦਾ ਹੈ, ਬਾਕੀ ਮਰਜ਼ੀ ਤੁਹਾਡੀ ਹੈ, ਠੀਕ ਹੈ?
Sir, ought to mostly uh, less preferred ਹੁੰਦਾ ਹੈ ਜਾਂ ਫਿਰ should or must ਜ਼ਿਆਦਾ?
Ought to ਪੰਜਾਬੀਆਂ ਨੂੰ, ਇੰਡੀਅਨਸ ਨੂੰ ਘੱਟ ਬੋਲਣਾ ਆਉਂਦਾ ਹੈ, ਕਿਉਂਕਿ ਅਸੀਂ ਘੱਟ ਸੁਣਿਆ।
Yes, sir.
ਬਸ ਇਹੀ ਫਰਕ ਹੈ। ਤੁਸੀਂ ਜਿਹੜੀ ਚੀਜ਼ ਜ਼ਿਆਦਾ ਸੁਣੋਗੇ, ਤੁਹਾਨੂੰ ਉਹ ਨਹੀਂ ਬੋਲਣਾ ਹੀ ਆਏਗੀ।
Okay.
ਠੀਕ ਹੈ? ਹੁਣ ਤੁਸੀਂ ਅਗਰ ਜਾਓਗੇ ਨਾ ਗੁਰਦਾਸਪੁਰ, ਅੰਮ੍ਰਿਤਸਰ, ਇੱਥੇ ਸਾਰੇ ਕਹਿਣਗੇ, ਉਹ ਕੀ ਕਰਨ ਡੇ ਹੋ? ਹੁਣ ਕਰਨ ਡੇ ਸੁਣੋਗੇ ਤਾਂ ਹੀ ਕਰਨ ਡੇ ਬੋਲੋਗੇ ਨਾ। ਹੁਣ ਇੱਥੇ ਆਓਗੇ, ਕੀ ਕਰਦੇ ਪਏ ਹੋ? ਤੇ ਜੇ ਸੁਣੋਗੇ ਕਰਦੇ ਪਏ ਹੋ, ਤਾਂ ਹੀ ਬੋਲੋਗੇ ਕਰਦੇ ਹੋ। ਹੁਣ ਆਪਾਂ ਕਹਿੰਦੇ ਆ, ਉਹ ਮੇਰੇ ਯਾਰ ਹੁਣੀ ਆਏ ਸੀ, ਠੀਕ ਹੈ? ਤੋ ਤੋਂ ਪਤਾ ਚੱਲਿਆ, ਅੱਛਾ, ਯਾਰ ਹੁਣੀ ਮਤਲਬ ਸਾਰੇ ਯਾਰ ਇਕੱਠੇ ਹੋ ਗਏ, ਠੀਕ ਹੈ? ਹੁਣ ਮੇਰੀ ਵਾਈਫ ਕਹਿੰਦੀ ਹੈ, ਉਹ ਕਰਨ ਕੇ ਆਏ ਸੀ। ਕਰਨ ਕੇ ਆਏ ਸੀ, ਕੇ ਮਤਲਬ ਉਹ ਵੀ ਹੁਣੀ, ਸੇਮ ਹੀ ਚੀਜ਼ ਹੈ। ਤਾਂ ਮੈਂ ਜਦੋਂ ਸੁਣਿਆ, ਮੈਂ ਵੀ ਹੈਰਾਨ ਹੋਇਆ, ਕਰਨ ਕੇ, ਆਹ ਕੀ ਗੱਲ ਬਣੀ? ਠੀਕ ਹੈ? ਸੋ ਇਹ ਕੀ ਹੈ? ਬੋਲੀ ਹੈ। ਤੁਸੀਂ ਜੋ ਸੁਣਦੇ ਹੋ, ਤੁਸੀਂ ਉਹੀ ਬੋਲਦੇ ਹੋ। ਹੁਣ ਜਿਹੜੀ ਚੀਜ਼ ਤੁਸੀਂ ਸੁਣੀ ਘੱਟ ਹੈ, ਉਹ ਤੇ ਬੋਲੋਗੇ ਘੱਟ ਨਾ, ਠੀਕ ਹੈ? ਹਾਂਜੀ, ਨੈਕਸਟ।
ਹਾਂਜੀ।
ਇੱਕ ਜਿਹੜੀ ਆਮ ਸਮੱਸਿਆ ਇਹ ਹੁੰਦੀ ਹੈ ਕਿ ਜਦੋਂ ਬਹੁਤ ਸਾਰੇ ਲੋਕ ਅੰਗਰੇਜ਼ੀ ਭਾਸ਼ਾ ਸਿੱਖਦੇ ਨੇ, ਪਰ ਉਸ ਭਾਸ਼ਾ ਨੂੰ ਆਪਣੀ ਪੰਜਾਬੀ ਦੇ ਵਿੱਚ ਉਹ ਐਂਟਰ ਕਰ ਦਿੰਦੇ ਨੇ, ਮਤਲਬ ਸ਼ਾਮਲ ਹੋ ਜਾਂਦੀ ਹੈ। ਕਿ ਇੱਦਾਂ ਦਾ ਵੀ ਕੋਈ ਤਰੀਕਾ ਹੈ ਕਿ ਮੈਂ ਅੰਗਰੇਜ਼ੀ ਭਾਸ਼ਾ ਤੇ ਸਿੱਖਾਂ, ਪਰ ਮੇਰੀ ਮਾਂ ਬੋਲੀ ਦੇ ਵਿੱਚ ਜਿਹੜੇ ਲਫ਼ਜ਼ ਨੇ, ਅਲਫਾਜ਼ ਨੇ, ਮੈਂ ਉਹੀ ਯੂਜ਼ ਕਰਾਂ? ਕਿਉਂਕਿ ਮੋਸਟਲੀ ਜਿਵੇਂ ਮੇਰਾ ਵੀ ਹੁਣੇ ਮੋਸਟਲੀ ਨਿਕਲਿਆ, ਮਤਲਬ ਬਹੁਤਾਤ ਇਹੀ ਹੋ ਰਿਹਾ ਕਿ ਸਾਡੀ ਮਾਂ ਭਾਸ਼ਾ ਦੀ ਸਿਰਫ ਗ੍ਰਾਮਰ ਹੀ ਬਚ ਗਈ ਹੈ, ਵਿਆਕਰਣ ਹੀ ਬਚ ਗਈ ਹੈ। ਅਸੀਂ ਵਰਡ ਮੀਨਿੰਗ ਜਿੰਨੇ ਵੀ ਨੇ, ਅਲਫਾਜ਼ ਜਿੰਨੇ ਨੇ, ਲਫ਼ਜ਼ ਨੇ, ਦੂਸਰੀ ਭਾਸ਼ਾ ਦੇ ਯੂਜ਼ ਕਰ ਰਹੇ ਹਾਂ, ਵਰਤ ਰਹੇ ਹਾਂ। ਮੇਰੇ ਵੀ ਹੋ ਰਹੇ ਨੇ। ਮੈਂ ਇੱਥੇ ਬੜਾ ਲੋਕਾਂ ਨਾਲ ਗੱਲ ਕਰ ਰਿਹਾ ਕਿ ਇਹਦੇ ਵਾਸਤੇ ਕੋਈ ਐਸਾ ਕੀ ਅਸੀਂ ਸਿਸਟਮ ਬਣਾਈਏ ਕਿ ਇਹ ਬਚਿਆ ਜਾ ਸਕੇ।
ਜੀ, ਇੱਦਾਂ ਅੰਕਲ ਜੀ, ਮੈਂ ਇੱਕ ਚੀਜ਼ ਨੂੰ ਮਹਿਸੂਸ ਕੀਤਾ ਆ, ਕਿਉਂਕਿ ਮੈਂ ਵੀ ਪੰਜਾਬੀ ਘਰੋਂ ਆਇਆ, ਪਰ ਜਦੋਂ ਮੈਨੂੰ ਬਹੁਤ ਸਾਰੇ ਲੋਕੀ ਅੰਗਰੇਜ਼ੀ ਬੋਲਦੇ ਸੁਣਦੇ ਨੇ ਤੇ ਉਹ ਅਗਰ ਸੁਣ ਲੈਣ ਮੈਨੂੰ ਸਿਰਫ, ਤੇ ਉਹ ਕਹਿਣਗੇ ਨਹੀਂ ਮੈਂ ਪੰਜਾਬੀ ਹਾਂ। ਹੁਣ ਜਿਵੇਂ ਮੈਂ ਅੰਗਰੇਜ਼ੀ ਬੋਲ ਰਿਹਾ, ਜਦੋਂ ਮੇਰਾ ਆਨੰਦ ਕਾਰਜ ਹੋਣਾ ਸੀ, ਮੇਰੀ ਵਾਈਫ ਕਹਿੰਦੀ ਤੁਸੀਂ ਅੰਗਰੇਜ਼ੀ ਦੇ ਟ੍ਰੇਨਰ ਹੋ, ਅੰਗਰੇਜ਼ੀ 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 ਬੋਲੀ ਜਾਂਦੇ ਹੋ, ਇੰਗਲਿਸ਼ ਤਾਂ ਕਦੀ ਬੋਲਿਆ ਨਹੀਂ। ਠੀਕ ਹੈ। ਹੁਣ ਕੀ ਹੈਗਾ ਵੀ ਸਾਡੀ ਲੈਂਗੁਏਜ ਸਾਡੇ ਘਰਾਂ ਦੇ ਵਿੱਚ ਉਹ ਮਾੜੀ ਹੋ ਰਹੀ ਹੈ ਜੀ। ਅਸੀਂ ਮਾਡਰਨ ਆਪਣੇ ਆਪ ਨੂੰ ਸਮਝਣ ਲਈ ਕੀ ਕਹਿ ਰਹੇ ਹਾਂ, ਅਸੀਂ ਛੋਟੇ ਛੋਟੇ ਸ਼ਬਦਾਂ ਨੂੰ ਰਿਪਲੇਸ ਕਰਦੇ ਹਾਂ। ਜਿਵੇਂ ਕਿ ਅਸੀਂ ਬੱਚੇ ਨੂੰ ਇਹ ਨਹੀਂ ਕਹਿੰਦੇ ਚੌਲ ਖਾ ਲਓ, ਆਪਾਂ ਕਹਿੰਦੇ ਹਾਂ ਰਾਈਸ ਖਾ ਲਓ, ਦਹੀਂ ਖਾ ਲਓ ਨਹੀਂ ਕਹਾਂਗੇ, ਕਰਡ ਖਾ ਲਓ। ਸੋ ਅਸੀਂ ਸੋਚ ਰਹੇ ਹਾਂ ਅਸੀਂ ਸ਼ਾਇਦ ਮਾਡਰਨ ਹੋ ਰਹੇ ਹਾਂ। ਮਾਡਰਨ ਸਿਰਫ ਸ਼ਬਦਾਂ ਬੋਲ ਕੇ ਨਹੀਂ ਹੋਵਾਂਗੇ, ਅੰਗਰੇਜ਼ੀ ਤਾਂ ਆਉਂਦੀ ਨਹੀਂ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਮੇਰੇ ਕੋਲ ਕੁਝ ਸਟੂਡੈਂਟਸ ਪੜ੍ਹਦੇ ਨੇ ਜਿਹੜੇ ਹਜੇ ਬਾਰ੍ਹਵੀਂ ਹੁਣੇ ਪਾਸ ਕੀਤੀ ਹੈ, ਉਹਨਾਂ ਦੇ ਸਤਾਨਵੇਂ ਪਰਸੈਂਟ ਮਾਰਕਸ ਨੇ ਜੀ ਇੰਗਲਿਸ਼ ਵਿੱਚ। ਮੈਂ ਹੈਰਾਨ, ਮੈਂ ਕਿਹਾ ਕਿਆ ਬਾਤ ਹੈ, ਮੇਰੇ ਸਿਰਫ ਪੰਤਾਲੀ ਸੀਗੇ। ਹੁਣ ਜੇ ਉਹਨਾਂ ਪੁੱਛ ਲਈ ਵੀ ਅੰਗਰੇਜ਼ੀ ਬੋਲ ਕੇ ਦਿਖਾਓ ਤਾਂ ਉਹਨਾਂ ਨੂੰ ਬੋਲਣੀ ਨਹੀਂ ਆ ਰਹੀ, ਛੇ ਬੈਂਡ ਨਹੀਂ ਆ ਰਹੇ ਉਹਨਾਂ ਦੇ। ਛੇ ਬੈਂਡ ਮੰਨੇ ਜਾਂਦੇ ਨੇ ਮਿਨੀਮਮ ਸਟੱਡੀ ਵੀਜ਼ਾ 'ਤੇ ਜਾਣ ਵਾਸਤੇ। ਹੁਣ ਇਹਦੀ ਕਮੀ ਇਹ ਆ, ਪਹਿਲੀ ਗੱਲ ਦੇਖੋ, ਹਰ ਇੱਕ ਚੀਜ਼ ਨਾ ਹਰ ਇੱਕ ਇਨਸਾਨ ਦੇ ਨਾਲ ਚੱਲਦੀ ਹੈ, ਤੁਸੀਂ ਮੈਂ ਇਕੱਲਾ ਨਹੀਂ ਬਦਲ ਬਦਲ ਇਸ ਸਿਸਟਮ ਨੂੰ ਨਹੀਂ ਬਦਲ ਸਕਦੇ। ਹੁਣ ਜਾਂ ਤਾਂ ਆਪਾਂ ਬਹੁਤ ਜ਼ਿਆਦਾ ਭਾਸ਼ਾ ਦੇ ਉੱਤੇ ਕੰਸਰਨਡ ਹੋਈਏ, ਫੋਕਸਡ ਹੋਈਏ ਵੀ ਨਹੀਂ ਜੀ ਇਹ ਚੀਜ਼। ਹੁਣ ਅਸੀਂ ਕੋਈ ਵੀ ਚੀਜ਼ ਤੇ ਕਿਉਂ ਨਹੀਂ ਕਰਦੇ, ਕਦੀ ਅਸੀਂ ਕੁਐਸਚਨ ਕਰਦੇ ਹਾਂ ਕਿਸੇ ਚੀਜ਼ ਤੇ? ਕਦੇ ਨਹੀਂ ਕੁਐਸਚਨ ਕਰਾਂਗੇ। ਅਸੀਂ ਜ਼ਿਆਦਾਤਰ ਕਹਾਂਗੇ ਠੀਕ ਹੈ ਯਾਰ, ਕੋਈ ਨਹੀਂ, ਐਦਾਂ ਹੀ ਹੁੰਦਾ ਆ। ਐਦਾਂ ਨਹੀਂ ਹੋਣਾ ਚਾਹੀਦਾ ਨਾ।
ਬਿਲਕੁਲ। ਇੱਕ ਇੱਦਾਂ ਵੀ ਹੁੰਦਾ ਕਿ ਬਹੁਤ ਸਾਰੇ ਅਲਫਾਜ਼ ਅਸੀਂ ਇੰਗਲਿਸ਼ ਦੇ ਐਸੇ ਵਰਤ ਰਹੇ ਹਾਂ, ਸਾਡੇ ਲੋਕਾਂ ਨੂੰ, ਪੰਜਾਬੀ ਵਾਲਿਆਂ ਨੂੰ ਉਹਦਾ ਪੰਜਾਬੀ ਦਾ ਮਤਲਬ ਹੀ ਨਹੀਂ ਪਤਾ, ਉਹਦਾ ਅਲਟਰਨੇਟ ਨਹੀਂ ਪਤਾ ਕਿ ਇਹ ਜਿਹੜਾ ਅਸੀਂ ਇੰਗਲਿਸ਼ 'ਚ ਵਰਤ ਰਹੇ ਹਾਂ ਲਫ਼ਜ਼, ਉਹਨੂੰ ਪੰਜਾਬੀ 'ਚ ਕਹਿੰਦੇ ਕੀ ਆ। ਬਹੁਤ ਵੱਡੀ ਲਿਸਟ ਹੈ ਇਹਨਾਂ ਅੱਖਰਾਂ ਦੀ।
ਮੈਂ ਅੰਕਲ ਜੀ ਸਮਝਦਾ ਇਹ ਸਾਡੀ ਕਮੀ ਹੈ। ਦੇਖੋ, ਅਗਰ ਅੰਗਰੇਜ਼ੀ ਜ਼ਬਾਨ ਜ਼ਿਆਦਾ ਐਂਟਰ ਕਰ ਰਹੀ ਹੈ ਸਾਡੇ ਮੁਲਕ ਦੇ ਵਿੱਚ, ਸਾਡੇ ਕਲਚਰ ਦੇ ਵਿੱਚ, ਸਾਡੇ ਘਰਾਂ ਦੇ ਵਿੱਚ, ਉਹ ਇਸ ਕਰਕੇ ਵੱਧ ਰਹੀ ਕਿਉਂਕਿ ਅੰਗਰੇਜ਼ੀ ਦਾ ਮੁੱਲ ਪੈ ਰਿਹਾ ਹੈ। ਸਾਡੀ ਕਮੀ ਹੈ, ਸਾਡੇ ਪੰਜਾਬੀ ਦਾ ਮੁੱਲ ਨਹੀਂ ਪੈ ਰਿਹਾ। ਅਸੀਂ ਖੁਦ ਨਹੀਂ ਮੁੱਲ ਪਾ ਰਹੇ। ਜੇ ਅਸੀਂ ਮਾਂ ਪਿਓ ਖੁਦ ਨਹੀਂ ਮੁੱਲ ਪਾਵਾਂਗੇ, ਜੇ ਅਸੀਂ ਖੁਦ ਨਹੀਂ ਕਰਾਂਗੇ, ਤਾਂ ਬੱਚਾ ਕਿਉਂ ਸਿੱਖੇਗਾ? ਹੁਣ ਬਾਹਰ ਜਿਹੜੇ ਬੰਦੇ ਰਹਿੰਦੇ ਨਾ ਯੂਕੇ ਦੇ ਵਿੱਚ, ਕੈਨੇਡਾ ਦੇ ਵਿੱਚ, ਤੇ ਉਹਨਾਂ ਦੇ ਮਾਂ ਪਿਓ ਨੇ ਉਹ ਬੜਾ ਸਟ੍ਰਿਕਟ ਨੇ। ਉਹ ਕਹਿੰਦੇ ਨਹੀਂ, ਘਰ ਦੇ ਵਿੱਚ ਪੰਜਾਬੀ ਬੋਲਣੀ, ਅੰਗਰੇਜ਼ੀ ਬੋਲੀ ਤੇ ਤੇਰੇ ਕੰਨ ਖਿੱਚ ਦੇਣੇ ਨੇ। ਉਹ ਪੰਜਾਬੀ ਨੂੰ ਬਚਾ ਰਹੇ ਨੇ। ਅਸੀਂ ਕਹਿ ਰਹੇ ਨਾ ਨਾ ਕੋਈ ਨਹੀਂ, ਅੰਗਰੇਜ਼ੀ ਸਿੱਖ ਤਾਂ ਹੀ ਤਾਂ ਬਾਹਰ ਜਾਏਗਾ।
ਅੰਗਰੇਜ਼ੀ ਸਿੱਖ ਤਾਂ ਹੀ ਤਾਂ ਜੌਬ ਮਿਲੂਗੀ। ਅਸੀਂ ਜੌਬ ਅਸੀਂ ਅੰਗਰੇਜ਼ੀ ਸਿਰਫ ਜੌਬ ਲੈਣ ਲਈ ਸਿੱਖ ਰਹੇ ਹਾਂ ਤੇ ਅੰਗਰੇਜ਼ੀ ਉਹਨਾਂ ਨੂੰ ਵੀ ਨਹੀਂ ਆਉਂਦੀ। ਸਾਡੇ ਕੋਲ, ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਕੋਲ ਉਹ ਉਹ ਬੱਚੇ ਨੇ ਜਿਹੜੇ ਕਿ ਡਬਲ ਮਾਸਟਰਸ ਇਨ ਇੰਗਲਿਸ਼ ਨੇ, double masters, P H Ds in English. ਉਹਨਾਂ ਦੇ ਬੈਂਡ ਸੱਤ ਨਹੀਂ ਆਉਂਦੇ ਬੋਲਣ ਦੇ ਵਿੱਚ। ਸੱਤ ਬੈਂਡ ਉਹਨੂੰ ਮੰਨੇ ਜਾਂਦੇ ਨੇ ਜਿਹੜਾ ਬੰਦਾ ਪੀਆਰ ਤੇ ਬਾਹਰ ਜਾਣਾ ਚਾਹੁੰਦਾ ਹੈ, ਉਹਦੀ ਇੰਨੀ ਕ੍ਰੈਡੀਬਿਲਿਟੀ ਹੋਣੀ ਚਾਹੀਦੀ ਹੈ, ਤੇ ਉਹਨਾਂ ਦੇ ਕਦੀ ਵੀ ਸੱਤ ਬੈਂਡ ਨਹੀਂ ਆਏ, ਸਾਢੇ ਛੇ, ਛੇ, ਬਸ ਇੰਨੇ ਹੀ ਰਹਿ ਜਾਂਦੇ ਨੇ। ਹੁਣ ਮੈਂ ਤਾਂ ਨਹੀਂ ਹੈਗਾ ਡਬਲ ਮਾਸਟਰਸ ਇਨ ਇੰਗਲਿਸ਼, ਮੈਂ ਤਾਂ ਮਕੈਨੀਕਲ ਇੰਜੀਨੀਅਰ ਹਾਂ। ਦੇਖੋ, I've got no credibility, no qualification in terms of English language. I'm telling you very openly, I have no qualification in terms of English language. I've learned this language by practically speaking it, hearing it out, discussing it with all you guys. So ਮੈਂ ਤੁਹਾਨੂੰ ਇਹ ਚੀਜ਼ ਸਮਝਾ ਰਿਹਾ, ਅੰਗਰੇਜ਼ੀ ਭਾਸ਼ਾ ਇੱਕ ਜ਼ੁਬਾਨ, ਇੱਕ ਸਕਿੱਲ ਹੈ, ਇੱਕ ਕ੍ਰੈਡੀਬਿਲਿਟੀ ਨਹੀਂ ਹੈ, ਇਹ ਇੱਕ ਕੁਆਲੀਫਿਕੇਸ਼ਨ ਨਹੀਂ ਹੈ। ਤੁਸੀਂ ਦੇਖੋ, ਜਿਹੜੇ ਬੰਦੇ ਅੱਜ ਡਬਲ ਮਾਸਟਰਸ ਇੰਗਲਿਸ਼ ਵਿੱਚ ਕਰ ਰਹੇ ਨੇ, ਉਹਨਾਂ ਨੂੰ ਪੁੱਛੋ ਨਾ ਤੁਸੀਂ ਕਿੱਦਾਂ ਪਾਸ ਕੀਤੀ ਹੈ, ਉਹ ਕਹਿੰਦੇ ਸ਼ੀਟਾਂ ਭਰ ਭਰ ਕੇ ਕੀਤੀ ਹੈ, ਗਿੱਠ ਨੱਪ ਕੇ, ਕਿਉਂਕਿ ਨੰਬਰ ਦੀ ਖੇਡ ਹੈ, ਲੈਂਗੁਏਜ ਨਹੀਂ ਹੈ, ਕਿਉਂਕਿ ਨਾ ਟੀਚਰ ਬੋਲਦਾ ਨਾ ਸਟੂਡੈਂਟ ਬੋਲਦਾ, ਕਿਉਂਕਿ ਖੇਡ ਨੰਬਰਾਂ ਦੀ ਹੈ। ਸੋ ਇਹ ਸਾਡੀ ਕਮੀ ਹੈ ਜੇ ਸਾਡੇ ਘਰ ਦੇ ਵਿੱਚ ਉਹ ਪੰਜਾਬੀ ਜਾ ਰਹੀ ਹੈ, ਕਿਉਂਕਿ ਦੇਖੋ ਕੀ ਹੁੰਦਾ ਹੈ, ਸਿਰਫ ਘਰ ਨਹੀਂ, ਬਾਹਰ ਵੀ ਇਨਫਲੂਐਂਸ ਕਰਦਾ ਹੈ। ਹੁਣ ਜਦੋਂ ਬੱਚਾ ਬਾਹਰ ਜਾਏਗਾ ਜਾਂ ਟੀਵੀ ਦੇਖੇਗਾ, ਅੱਜ ਦੀ ਡੇਟ 'ਚ ਬਹੁਤੇ ਲੋਕ ਹਿੰਦੀ ਬੋਲਣ ਲੱਗ ਗਏ ਨੇ। ਤੁਸੀਂ ਬਾਹਰ ਕਿਸੇ ਇੰਸਟੀਟਿਊਟ ਤੇ ਜਾਓ, ਕਿਸੇ ਰੈਸਟੋਰੈਂਟ ਤੇ ਜਾਓ, ਤੁਹਾਨੂੰ ਪੰਜਾਬੀ 'ਚ ਘੱਟ ਗ੍ਰੀਟ ਕਰਨਗੇ, ਹਿੰਦੀ 'ਚ ਜ਼ਿਆਦਾ ਕਰਨਗੇ। ਤੇ ਤੁਹਾਡੇ ਉੱਤੇ ਹੈ, ਤੁਹਾਨੂੰ ਜੇ ਮਾਣ ਹੋਏਗਾ ਤਾਂ ਤੁਸੀਂ ਪੰਜਾਬੀ 'ਚ ਬੋਲੋਗੇ। ਅਸੀਂ ਦੇਖੀਏ, ਕੋਈ ਵੀ ਬੰਦਾ ਨਾ ਪੰਜਾਬ ਤੋਂ ਬਾਹਰੋਂ ਪੰਜਾਬ 'ਚ ਐਂਟਰ ਕਰਦਾ ਨਾ, ਤੇ ਅਸੀਂ ਆਟੋਮੈਟਿਕਲੀ ਉਹਦੇ ਨਾਲ ਹਿੰਦੀ 'ਚ ਬੋਲਣ ਲੱਗ ਜਾਂਦੇ ਹਾਂ, ਪਰ ਉਹ ਤਾਂ ਨਹੀਂ ਸਾਡੇ ਨਾਲ ਪੰਜਾਬੀ 'ਚ ਬੋਲ ਰਿਹਾ। ਠੀਕ ਹੈ, ਆਪਾਂ ਉਹਦੇ ਨਾਲ ਡੀਲ ਕਰਨਾ ਚਾਹੁੰਦੇ ਹਾਂ, ਆਪਾਂ ਢੀਠ ਨਹੀਂ ਹੈਗੇ, ਪਰ ਸਾਡੀ ਇੱਕ ਆਦਤ ਬਣ ਗਈ ਹੈ ਆਪਣੀ ਲੈਂਗੁਏਜ ਨੂੰ ਛੱਡ ਦੇਣਾ। ਸੋ ਇਹ ਸਾਡੀਆਂ ਹੀ ਕਮੀਆਂ ਨੇ। ਮੈਂ ਕਿਸੇ ਵੱਲ ਪੁਆਇੰਟ ਆਊਟ ਨਹੀਂ ਕਰ ਸਕਦਾ, ਮੈਂ ਆਪਣੇ ਵੱਲ ਪੁਆਇੰਟ ਆਊਟ ਜ਼ਰੂਰ ਕਰ ਸਕਦਾ। ਅਗਰ ਮੇਰੀ ਕਮੀ ਹੈ ਤਾਂ ਮੈਂ ਹਰ ਚੀਜ਼ ਦੇ ਉੱਤੇ ਕਿਉਂ ਕਰਾਂ? ਪਰ ਅਸੀਂ ਕਿਉਂ ਨਹੀਂ ਕਰਦੇ? We never question anything. ਤੁਸੀਂ ਕਦੀ ਕਿਸੇ ਚੀਜ਼ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਹੈ? ਜ਼ਿਆਦਾਤਰ ਅਸੀਂ ਲੋਕਾਂ ਕਰਾਂਗੇ ਨਾ, ਅਸੀਂ ਕਿਸੇ ਚੀਜ਼।